ਮਿੱਤਰੋ, ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਨਾ, ਤੇ ਖਾਲਸਾ ਦਿਵਸ ਦੀਆਂ ਵੀ। ਸਾਜਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ, ਵਿਸਾਖੀ ਵਾਲੇ ਦਿਨ। ਤੇ ਅੱਜ ਆਪਾਂ ਨੇ ਵਾਢੀ ਜਿਹੜੀ ਸ਼ੁਰੂ ਕਰਤੀ ਤੇ ਇੱਕ ਗੇੜਾ ਲਵਾ ਲਿਆਂਦਾ। ਤੇ ਬਾਕੀ ਆਜੋ, ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਤੇ ਕਿਹੜੇ ਕਿਹੜੇ ਵੀਰ ਨੇ ਵਾਢੀ ਸ਼ੁਰੂ ਕਰਤੀ? ਤੇ ਅੱਜ ਆਪਣੇ ਕੰਮ ਚੱਲ ਪਿਆ ਹੁੰਦਾ, ਖੜਾ ਹੀ ਆ ਚਾਰ ਚੁਫੇਰੇ ਹਜੇ, ਲੇਕਿਨ ਚੱਲ ਪਿਆ। ਓਏ ਟੈਂਕੀ ਭਰ ਗਈ, ਹਾਰਨ ਮੈਂ ਮਾਰਦਾ ਕਰੂੰਗਾ। ਇਹਦੇ ਹਾਰਨ ਹੈ ਨਹੀਂ, ਹੈ ਨਹੀਂ ਗਾ। ਮੈਂ ਮਾਰਦਾ ਕਰੂੰ ਬਰੋਬਰ ਤੇ ਆ ਕੇ, ਕੋਈ ਗੱਲ ਨਹੀਂ। ਇਹ ਸਾਡੇ ਬੰਦੇ ਕੋਲ ਹਾਰਨ ਹੈ ਨਹੀਂ ਗੇ ਲਾਏ ਹੋਏ। ਅੱਜ ਤਾਂ ਛਤਰੀ ਵੀ ਨਹੀਂ ਲਾਉਣ ਦਿੱਤੀ, ਲੇਕਿਨ ਆ ਵੱਢਦੀ ਕੱਲ੍ਹ ਨੂੰ ਲਾ ਦਿਆਂਗੇ ਛਤਰੀ ਸੁਤਰੀ ਵੀ ਰਾਣੀ ਸੁੰਦਰਾ ਦੇ। ਤੇ ਆਹ ਵੀ ਹਜੇ ਤੱਕ ਲਾਇਆ ਨਹੀਂ, ਜਿੱਦੇ ਦਾ ਧਰਿਆ ਕੰਬਾਈਨ 2010 ਵੇਲੇ ਦਾ ਧਰਿਆ ਹੋਇਆ ਕਾਲੇ ਢਿੱਡ ਵਾਲਾ, ਉਵੇਂ ਹੀ ਚੱਲੀ ਜਾਂਦਾਗਾ ਝੋਟਾ। ਤੇ ਥੱਲੇ ਝੋਟੇ ਆ ਹੈਗੇ ਨੇ। ਕਰਾਂ ਬਾਈਕ। ਆਹ ਨਿਕਲ ਗਿਆ ਦਸਵੰਧ ਦਾ ਧੂੰਆਂ। ਚੱਲ ਪਈਆਂ। ਲਓ ਵੀ, ਆਹ ਮਾਡਲ ਜਿਹਾ ਦੱਸੋ ਕਿਹਦੇ ਕਿਹਦੇ ਕੋਲੇ ਨੇ। ਆਪਣੇ ਇੱਧਰ ਵੱਧ ਟਰੈਕਟਰ ਵਾਲੀਆਂ ਹੀ ਚੱਲਦੀਆਂ ਨੇ, ਵੱਡੀ ਤਾਂ ਬਹੁਤ ਘੱਟ ਬਣਾਉਂਦੇ ਆ ਲੋਕ ਇੱਧਰ ਆਪਣੇ ਦਾ ਬਰਨਾਲਾ ਏਰੀਆ ਵਿੱਚ। ਵੱਡੀਆਂ ਵੀ ਹੈਗੀਆਂ ਨੇ, ਪਰ ਜਿਹੜਾ ਆ ਇਹਦਾ ਨਜ਼ਾਰਾ, ਉਹ ਇਹਦਾ ਨਜ਼ਾਰਾ ਹੈਗਾ ਛੋਟੀ ਦਾ। ਲਓ ਜੀ, ਚੱਲ ਪਿਆ ਕੰਮ ਕਹਦੀਏ ਨਾ ਪੂਰਾ ਜੋਰਾਂ ਸ਼ੋਰਾਂ ਤੇ। ਉਹ ਫਿਰਦੀ ਇੱਕ, ਉਹ ਜਾਂਦੀ ਆ ਰਾਣੀ ਸੁੰਦਰਾ। ਤੇ ਆਹ ਪੁਰਾਣਾ ਮਾਡਲ ਆ, ਉਹ ਨਵਾਂ ਮਾਡਲ ਆ। ਇਹ ਉਹ ਆ ਜਿਹੜੀ 2001 ਚ ਬਣੀਆਂ ਹੋਈਆਂ ਨੇ ਤੇ 9 ਮਾਡਲ ਇਹਦੇ ਟਰੈਕਟਰ ਆ, ਜੌਂਡੀਅਰ ਆ। ਰਾਣੀ ਸੁੰਦਰਾ ਫਿਰਦੀ ਆ ਨੱਚਦੀ। ਤੇ ਛਤਰੀ ਅਜੇ ਲਾਉਣੀ ਸੀ, ਪਾਟੀ ਪਈ ਸੀਗੀ ਤੇ ਉਹ ਲਾਉਣ ਵਾਲਾ ਰਹਿੰਦਾ। ਕੱਪੜਾ ਕੁੱਪੜਾ ਲਵਾ ਲਏ ਸਾਡੇ ਬੰਦੇ ਤੇ ਆਥਣੇ ਜੜ ਦਾਂਗੇ। ਬਾਕੀ ਆ ਫਿਰਦੀ ਆ, ਇਹਦੀ ਥੋੜੀ ਜਿਹੀ ਕੱਲੀ ਪੂਛ ਵਿੰਗੀ ਕਰੀ ਹੋਈ ਆ। ਆਹ ਇੱਥੇ 100 ਦੋ ਲਾਇਆ ਸੀ SMS ਜਾ। ਉਂਗਲਾਂ ਖੜੀਆਂ ਕਰਦਾ ਚੋਬਰ। ਉਦੋਂ ਪਹਿਲਾਂ ਆ ਰਹੇ ਨੇ ਇਹਦੇ ਉੱਤੇ। ਕਿਉਂ ਕੀ ਤੂੰ ਨਾ ਕਿਵੇਂ ਆ? ਠੀਕ ਆ, ਓਕੇ ਆ। 82 ਮਾਡਲ ਆ, 131 ਘੰਟੇ ਚੱਲ ਗਿਆ ਮਿੱਤਰੋ ਇਹ 82 ਮਾਡਲ ਆ। ਇੱਕ ਉਹ ਖੜਾ ਸੋਨਾਲੀਕਾ।
ਲਓ ਜੀ, ਬੀਜ 3086, ਇਹ ਨਵਾਂ ਬੀਜ ਬੀਜਿਆ ਜਮਾਂ ਲਿਆ ਕੇ ਸੁਸਾਇਟੀ ਚੋਂ 3086 ਚ ਹੈ।
ਫਰਕ ਪੈਂਦਾ। ਫਰਕ ਵੀ ਪੈਂਦਾ।
ਹਾਂ, ਤੇ ਉਧਰ ਜਿਹੜਾ ਟਿੱਬੀਆਂ 'ਚ ਬੀਜਿਆ ਸੀ ਆਪਣਾ, ਉਹ ਘਰ ਵਾਲਾ ਸੀਗਾ 3086 ਪੁਰਾਣਾ ਵੀ। ਇਹਦੇ ਚ ਸਾਰੇ ਇਕੱਠੇ ਕਰਤੇ ਉਹ ਚ, ਉਹ ਤਕੋਨੇ ਚ।
ਹਾਂ।
ਉਹ ਚ ਸਾਰੇ ਇਕੱਠੇ ਨੇ ਅਜੇ।
ਠੀਕ ਹੈ।
ਉਹ ਤਾਂ ਸਾਰੇ ਹੀ ਰਲਾਤੇ ਸੀ ਮੈਂ। ਆਹ ਕੱਲਾ 3086 ਆ। ਦਾਣਾ ਪੂਰਾ ਵਧੀਆ ਨਾ, ਓਕੇ ਹੈਗਾ। ਮੱਖੀ ਵੀ ਐਤਕੀ ਘੱਟ ਆਈ ਹੈ ਨਾ।
ਨਹੀਂ, ਲੋਟ ਹੈ, ਮੱਖੀ ਨਹੀਂ ਨਹੀਂ।
ਹਾਂ, ਡਿੱਗੀਆਂ ਚ ਆਉਂਦੀਆਂ। ਐਤਕੀ ਤਾਂ ਚੱਲ ਰੱਬ ਦੀ ਕਿਰਪਾ ਨਾਲ ਖੜੀ ਆ ਕਣਕ ਨਾ।
ਉਹ ਜਿਹੜੀ ਜਾਨ ਚ ਹੁੰਦੀ, ਉੱਥੋਂ ਮੱਖੀ ਆ ਜਾਂਦੀ ਹੈ।
ਬਾ ਕੋਈ ਟਾਵਾਂ ਟਵਾਲਾ ਹੀ ਡਿੱਗਿਆ ਐਤਕੀ ਤਾਂ, ਨਹੀਂ ਤਾਂ ਨਾ ਉਹ ਵੀ ਕਣਕਾਂ ਮੈਂ ਬਹੁਤ ਘੱਟ ਡਿੱਗੀਆਂ ਨੇ ਐਤਕੀ।
ਹਾਂ।
ਰੱਬ ਨੇ ਸੁੱਖ ਰੱਖੀ ਆ। ਕੱਲ ਤਾਂ ਇੱਧਰ ਉਹ ਕਰਤਾ ਮਾਨਸਾ ਏਰੀਏ ਚ ਕਹਿੰਦੇ। ਆਪਣੇ ਦਾ ਚਾਰ ਸਪੇਰਾ ਸਾਰਾ ਹੀ ਖੜਾ ਹੈਗਾ। ਆ ਉਹਦੇ ਉਹ ਬਿੱਲੂ ਦੀ ਕਣਕ ਰਸੀ ਦੀ, ਉਹ ਡਿੱਗੀ ਪਈ ਆ ਉਹਦੇ। ਉਹ ਚ ਪਲਾਟ ਪਲਾਟ ਹਲ ਮਾਰੇ ਹੋਏ ਨੇ ਉਹ ਪਲਾਵੇਂ ਕੀ। ਕਪਾਈਨਾਂ ਦਾ ਪਾਏਗਾ ਜ਼ੋਰ ਹੈ ਨਾ। ਉਹ ਫਿਰਦੀਆਂ ਨੇ ਮਗਰ ਮੂਹਰੇ।
ਬਸ ਹੁਣ ਚੱਲ ਪਈਆਂ।
ਆ 2 ਦਿਨਾਂ ਚ 3 ਦਿਨਾਂ ਚ ਕਰ ਦੇਣੀਆਂ ਪਲਾਟ ਵਿਹਲੇ ਸਾਰੇ। ਵੱਧ ਚੱਲ ਪਿਆ ਕੰਮ, ਰੀਸ ਜੀ ਹੋ ਗਈ ਕਿਰਾਂ।
ਸ਼ੁਰੂ ਜਾ ਹੋ ਗਿਆ ਕੰਮ, ਸ਼ੁਰੂ ਹੋਣ ਦਾ ਹੁੰਦਾ। ਬਾਕੀ ਬੱਦਲ ਨੇ ਵੀ 2-4 ਦਿਨ।
ਹਾਂ, ਰੱਬ ਨੇ ਵੀ ਥੋੜਾ ਜਿਹਾ ਉਹ ਕਰਤਾ, ਹਜੇ ਵੀ ਡਰਾਈ ਜਾਂਦਾ ਰੱਬ, ਹਜੇ ਗਿਆ ਨਹੀਂ ਕਿਸੇ ਪਾਸੇ।
ਪੱਥਰ ਤਾਂ ਨਹੀਂ ਹੈਗਾ ਉਹ ਤੇ?
ਨਾ, ਉਹ ਚ ਨਹੀਂ ਹੈਗੇ ਪੱਥਰ, ਵਾਈ ਜੀ ਸੀਗੇ। ਉਹ ਮਾਲਕ ਦੀ ਕਿਰਪਾ ਨਾਲ ਸਾਰੀ ਕਣਕ ਖੜੀ ਰਹਿ ਗਈ ਐਤਕੀ ਤਾਂ। ਤੇ ਪਿੱਛੇ ਜਿਹੜੇ ਥਾਵਾਂ ਦੇ ਨਾ ਮੀਂਹ ਹਨੇਰੀ ਨੇ ਬਹੁਤ ਨੁਕਸਾਨ ਕਰਤਾ ਕਿਸਾਨ ਭਰਾਵਾਂ ਦਾ, ਜਿਵੇਂ ਮਾਨਸਾ ਦੀ ਸਾਈਡ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਆਪਣੇ ਦਾ ਇਹ ਬਚਤ ਰਹਿ ਗਈ ਐਤਕੀ। ਕਣਕਾਂ ਜਿਹੜੀਆਂ ਖੜੀਆਂ ਨੇ ਸਾਰੀਆਂ, ਤੇ ਮਾਂ ਚੱਲ ਵੱਢ ਹੀ ਦਿੰਦੇ ਆ ਕਿਤੇ ਨੇ। ਵਿਸਾਖੀ ਆ ਗਈ, ਨਾਲੇ ਮਸ਼ੀਨ ਰੈਲੀ ਆ ਗਈ ਵੀ ਚੱਲ ਵੱਢ ਹੀ ਜਾਊਗੀ ਮਸ਼ੀਨ। ਜ਼ੀਰੋ ਡਰਿੱਲ ਦੇ ਨਾਲ ਬੀਜੀ ਹੋਈ ਸੀ ਮਿੱਤਰੋ, ਬੀਜ ਜਮਾਂ ਨਵਾਂ ਜੀ 3086 ਦਾ। ਆ ਜਾ ਬਈ।
ਨਾ ਮੋੜਾਂ ਨੇ ਕਰੀ ਹੋਈ ਹੈਗਾ ਪਏ ਟਰਾਲੀ ਬੈਕ ਲਾ ਕੇ ਜਦੋਂ ਮਗਰੇ ਤੁਰੀ ਜਾਂਦੀ ਹੈ ਨਾ, ਉਦੋਂ ਕਰ ਹੋਇਆ ਹੈਗਾ। ਇੱਧਰ ਦੀ ਮੋੜ ਲੈਂਦੇ ਆ।